ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ Cold Coffee। ਇਹ Cold Coffee ਨੂੰ ਅਸੀਂ ਬਿਨਾਂ ਮਸ਼ੀਨ ਤੋਂ ਬਣਾ ਕੇ ਘਰ ਵਿੱਚ ਤਿਆਰ ਕਰਾਂਗੇ, ਜਿਸ ਤਰ੍ਹਾਂ ਦੀ ਅਸੀਂ ਰੈਸਟੋਰੈਂਟ ਦੇ ਵਿੱਚ ਜਾ ਕੇ ਪੀਂਦੇ ਹਾਂ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੀ ਅਸੀਂ Cold Coffee ਬਣਾ ਕੇ ਤਿਆਰ ਕੀਤੀ। Cold Coffee ਜਾਂ ਹੌਟ ਕੋਫੀ, ਦੋਨੇ ਤਰ੍ਹਾਂ ਦੀ ਅਸੀਂ ਕੋਫੀ ਬਣਾ ਸਕਦੇ ਹਾਂ ਇਸ ਤਰੀਕੇ ਨਾਲ। ਚਾਰ ਪੈਕਟ ਲਏ ਅਸੀਂ ਨੈਸਲੇ ਕੋਫੀ ਦੇ, ਤੁਸੀਂ ਕੋਈ ਹੋਰ ਵੀ ਕੋਫੀ ਦੇ ਪੈਕਟ ਲੈ ਸਕਦੇ ਜੇ, ਜਿਹੜਾ ਤੁਹਾਨੂੰ ਪਸੰਦ ਹੋਵੇ ਕੋਫੀ ਉਹ ਲੈ ਸਕਦੇ ਜੇ। ਸਾਰੇ ਪਾਊਚਾਂ ਨੂੰ ਅਸੀਂ ਪਾ ਲਾਂਗੇ। ਚਾਰ ਕੋਫੀ ਦੇ ਪੈਕਟ ਪਾ ਲਏ ਅਸੀਂ। ਹੁਣ ਅਸੀਂ ਦੋ ਚਮਚੇ ਖੰਡ ਦੇ ਪਾ ਲਾਂਗੇ, ਦੋ ਕੁ ਚਮਚੇ ਅਸੀਂ ਗਰਮ ਪਾਣੀ ਪਾਵਾਂਗੇ, ਬਹੁਤ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਦੋ ਕੁ ਚਮਚੇ ਪਾਵਾਂਗੇ। ਇੱਕ ਅਸੀਂ ਚਾਹ ਵਾਲੀ ਪੌਣੀ ਲੈ ਲਾਂਗੇ। ਚਾਹ ਦੀ ਪੌਣੀ ਦੇ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਉੱਪਰ ਚੱਕ ਲਾਂਗੇ। ਜਿਹੜੇ ਭਾਂਡੇ ਦੇ ਵਿੱਚ ਪਹਿਲਾਂ ਅਸੀਂ ਘੁਮਾ ਰਹੇ ਸੀ, ਉਹਦੇ ਵਿੱਚ ਸਾਨੂੰ ਪੌਣੀ ਨੂੰ ਘੁਮਾਉਣਾ ਔਖਾ ਲੱਗ ਰਿਹਾ ਸੀ, ਇਸ ਲਈ ਅਸੀਂ ਇਹ ਭਾਂਡਾ ਬਦਲ ਕੇ ਪਲੇਟ ਲੈ ਲਈ ਅਸੀਂ। ਇਸ ਤਰ੍ਹਾਂ ਅਸੀਂ ਇਹਨੂੰ ਹੱਥ ਦੇ ਉੱਪਰ ਚੱਕ ਕੇ ਤੇ ਇਸ ਤਰ੍ਹਾਂ ਪੌਣੀ ਨੂੰ ਘੁਮਾਵਾਂਗੇ। ਲਗਾਤਾਰ ਅਸੀਂ ਇਹਨੂੰ ਘੁਮਾਉਂਦੇ ਰਵਾਂਗੇ। ਤੁਸੀਂ ਵੇਖ ਸਕਦੇ ਜੇ ਥੋੜ੍ਹਾ ਜਿਹਾ ਕਲਰ ਇਹਦਾ ਚੇਂਜ ਹੋ ਗਿਆ। ਲਗਾਤਾਰ ਅਸੀਂ ਇਹਨੂੰ ਚਲਾਉਂਦੇ ਰਵਾਂਗੇ। ਜਦੋਂ ਅਸੀਂ ਇਸ ਤਰ੍ਹਾਂ ਬਣਾਉਂਦੇ ਹਾਂ ਕੋਫੀ, ਬਹੁਤ ਹੀ ਫਲੱਫੀ ਕੋਫੀ ਬਣ ਕੇ ਤਿਆਰ ਹੁੰਦੀ ਹੈ। ਜਿਸ ਤਰ੍ਹਾਂ ਦੀ ਅਸੀਂ ਰੈਸਟੋਰੈਂਟ ਦੇ ਵਿੱਚ ਜਾ ਕੇ ਪੀਂਦੇ ਹਾਂ, ਉਸੇ ਤਰ੍ਹਾਂ ਦੀ ਅਸੀਂ ਕੋਫੀ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ। ਲਗਾਤਾਰ ਅਸੀਂ ਚਲਾਉਂਦੇ ਰਵਾਂਗੇ। ਸਾਨੂੰ ਇੱਕ ਮਿੰਟ ਹੋ ਗਿਆ ਇਹਨੂੰ ਚਲਾਉਂਦਿਆਂ ਨੂੰ। ਤੁਸੀਂ ਵੇਖ ਸਕਦੇ ਜੇ ਕਲਰ ਇਹਦਾ ਬਹੁਤ ਹੀ ਚੇਂਜ ਹੋ ਗਿਆ ਤੇ ਅੱਗੇ ਨਾਲੋਂ ਵੀ ਇਹ ਹੌਲੀ ਤੇ ਫਲਿੱਪੀ ਹੋ ਗਈ। ਇਹਨੂੰ ਲਗਾਤਾਰ ਅਸੀਂ ਦੋ ਤੋਂ ਤਿੰਨ ਮਿੰਟ ਤੱਕ ਚਲਾਉਂਦੇ ਰਵਾਂਗੇ। ਸਾਈਡਾਂ ਤੋਂ ਅਸੀਂ ਇਹਨੂੰ ਇਕੱਠਾ ਕਰਕੇ ਤੇ ਇਹਨੂੰ ਵਿੱਚ ਕਰ ਸਕਦੇ ਹਾਂ ਅਸੀਂ ਇਸ ਤਰ੍ਹਾਂ। ਇੱਕ ਤੋਂ ਦੋ ਮਿੰਟ ਸਾਨੂੰ ਘੁਮਾਉਂਦਿਆਂ ਨੂੰ ਹੋ ਗਏ ਸੀ ਤੇ ਤੁਸੀਂ ਵੇਖ ਸਕਦੇ ਜੀ ਬਹੁਤ ਹੀ ਫਲਿੱਪੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਗਾੜਾ ਮਿਕਸਚਰ ਤਿਆਰ ਹੋਇਆ ਬਣ ਕੇ। ਅਸੀਂ ਇਹਨੂੰ ਇੱਕ ਦੋ ਮਿੰਟ ਹੋਰ ਅਸੀਂ ਇਹਨੂੰ ਬੀਟ ਕਰ ਲਾਂਗੇ। ਤੁਹਾਡੇ ਕੋਲ ਕੋਫੀ ਬੀਟਰ ਹੈਗਾ ਵਾ ਤਾਂ ਤੁਸੀਂ ਉਹਦੇ ਨਾਲ ਬੀਟ ਕਰ ਸਕਦੇ। ਪੌਣੀ ਦੇ ਨਾਲ ਕੋਫੀ ਨੂੰ ਬੀਟ ਕਰ ਲਿਆ ਸੀ। ਬਹੁਤ ਹੀ ਫਲਿੱਪੀ ਕੋਫੀ ਬਣ ਕੇ ਤਿਆਰ ਹੋਏਗੀ, ਤੁਸੀਂ ਵੇਖ ਸਕਦੇ ਹੋ। ਕੋਫੀ ਨੂੰ ਬੀਟ ਕਰਕੇ ਇੱਕ ਬਾਉਲ ਦੇ ਵਿੱਚ ਅਸੀਂ ਪਾ ਲਿਆ। ਇੱਕ ਗਲਾਸ ਲੈ ਲੈਂਦੇ ਹਾਂ, Cold Coffee ਬਣਾਵਾਂਗੇ। ਦੋ ਤਿੰਨ ਟੁਕੜੇ ਅਸੀਂ ਬਰਫ਼ ਦੇ ਪਾ ਲੈਂਦੇ ਹਾਂ। ਚਮਚਾ ਭਰ ਕੇ ਕੋਫੀ ਦਾ ਪਾਵਾਂਗੇ। ਠੰਡਾ ਦੁੱਧ ਪਾ ਲੈਂਦੇ ਇਹਦੇ ਵਿੱਚ, ਥੋੜ੍ਹੀ ਜਿਹੀ ਦੇ ਉੱਪਰ ਕੋਫੀ ਦੇ ਹੋਰ ਪਾ ਲੈਂਦੇ ਹਾਂ। ਚਮਚੇ ਦੇ ਨਾਲ ਮਿਕਸ ਕਰਾਂਗੇ। ਦੁੱਧ ਪਾ ਲਿਆ ਸੀ, ਉੱਪਰ ਇਹਦੇ ਅਸੀਂ ਥੋੜ੍ਹੀ ਜਿਹੀ ਚਾਕਲੇਟ ਪਾ ਲਾਂਗੇ। Cold Coffee ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ Cold Coffee। ਗਰਮੀਆਂ ਦੇ ਵਿੱਚ Cold Coffee ਬਹੁਤ ਹੀ ਵਧੀਆ ਪੀਣ ਵਿੱਚ ਲੱਗਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਪੀਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।